ਤੇ ਮੈਂ ਪੀਣਾ ਵਾ, ਮੈਂ ਪੀਣਾ ਵਾ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾ ਚਿੱਟਾ, ਮੈਂ ਪੀਣਾ ਵਾ।
ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ ਕਰ ਤੂੰ।
ਵੀਰ, ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਸ੍ਰੀ ਸਾਹਿਬ। ਕੋਈ ਸ਼ਰਮ ਕਰ, ਸ੍ਰੀ ਸਾਹਿਬ ਪੀਣਾ ਜਾਂ ਤੇ
ਨਾ ਕਰ, ਨਾ ਕਰ ਗੋਲਡੀ, ਨਾ ਕਰ, ਤੂੰ ਨਾ ਕਰ ਏਦਾਂ।
ਨਹੀਂ ਜਾਂ ਸਿਰ ਮਨਾ ਛੱਡ ਆਟੇ।
ਮੈਂ ਨਾ, ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ, ਮੈਂ ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ। ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਖੋ ਹੈਗਾ ਵਾ। ਇਹ ਥੋੜਾ ਹੀ ਆ ਪੰਜ ਸੌ ਦਾ, ਖੋਲ ਕੇ ਕੀ ਦਿਖਾ ਲੈਣਾ। ਚਲੋ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ।
ਤੇ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾਜ ਨੂੰ ਵੇਖ ਕੇ ਭੱਜ ਆਇਆ ਠੀਕ ਹੈ ਵੇਚਦਾ।
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.
ਆਓ ਭਾਈ ਇੱਧਰ ਆ, ਸਮਾਨ ਵੇਚਦਾ ਜੇ ਇੱਧਰ।
ਓਏ,
ਬਾਹਰ ਪਰਨਾ ਬੰਨ।
ਬਾਈਕ ਲਾ।
ਇਹਨਾਂ ਖਲੋਇਆ
ਮਾਈਕ ਫੋਨ ਜੇ।
ਇਹਨਾਂ ਦਾ ਕੀ ਕੀਤਾ ਸੀ?
ਚੱਲਣ ਦਾ ਰੈਗੂਲਰ ਮਾਈਕ ਔਨ ਜੇ।
ਇਹ ਕੀ ਆ ਵੀਰ ਜੀ? ਇਹਨਾਂ
ਲਾ ਲਾ।
ਮਾਰਨਾ ਤੂੰ ਚਿੱਟਾ ਕਿਉਂ ਖੋਇਆ ਮੇਰੇ ਕੋਲ? ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ।
ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਨਹੀਂ ਪਤਾ। ਇੱਕ ਮਿੰਟ, ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ।
ਦੱਸੋ ਗਾਂ ਕੇ।
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਚਿੱਟਾ ਵੇਚਣ ਡਿਆ ਉੱਥੇ?
ਚਿੱਟਾ ਕਿਉਂ ਵੇਚਣ ਡਿਆ?
ਗਵਾਹ ਆ ਮੈਂ ਸੂਚਾਂ ਨੂੰ।
ਅਜੇ ਫੋਨ।
ਸੂਰਜ ਨੇ ਲੈ ਲਿਆ, ਸੂਰਜ ਨੇ ਲਿਆ।
ਉਹ ਬੰਦੇ ਹੋਣਗੇ, ਸੂਰਜ ਨਹੀਂ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ? ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂ ਆ।
ਤਲਾਸ਼ੀ ਦੇ। ਖਲੋ।
ਭੈਣ ਚੋਦਾ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਮੈਂ ਵੀ ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ ਤੂੰ।
ਕਿੰਨੇ ਚਿੱਟਾ ਖੋਇਆ ਤੇਰੇ ਕੋ? ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋ।
ਮੈਂ ਨਹੀਂ ਚਿੱਟਾ ਖੋਇਆ, ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ ਕਿਸੇ ਦਾ ਫੋਨ ਹੀ ਮੇਰੇ ਕੋਲ।
ਇਹਨੂੰ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈਣ ਦੀ, ਤੂੰ ਤਲਾਸ਼ੀ ਲੈ।
ਤੇ ਮੈਂ ਪੀਣਾ ਵਾ, ਮੈਂ ਪੀਣਾ ਵਾ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾ ਚਿੱਟਾ, ਮੈਂ ਪੀਣਾ
ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ
ਵਾ।
ਵੇਚਦਾ ਵੀ ਆ,
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਕਰ ਤੂੰ। ਲੈ ਸ੍ਰੀ ਤੇ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਨਹੀਂ ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਕੇ ਪੀਣਾ।
ਚਿੱਟਾ ਵੇਚਦਾ ਵੀ ਆ ਸਾਲਿਆ।
ਜਾਂ ਤੇ ਐਵੇਂ ਸਰਕਾਰਾਂ ਦੇ ਮੁੰਡਾ ਜਾਂ ਸਿਰ ਮਨਾ ਛੱਡ।
ਨਾ ਕਰ, ਨਾ ਕਰ ਗੋਲਡੀ, ਨਾ ਕਰ, ਤੂੰ ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਇਹਨੂੰ ਸਿੱਧਾ ਰੋ ਵੀਰ ਪਹਿਲਾਂ ਕੱਲੇ ਆ ਭੈਣ ਚੋਦ।
ਮੈਂ ਸੁਧਰਿਆ ਹੀ ਆ। ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਸੀ
ਵੀਰ ਤੂੰ ਹਾਂ ਸਭ ਕੁਝ ਮੇਰੇ ਕੋਲ ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪੈ ਪੂਆ ਕੋਈ ਨਹੀਂ ਹੋਇਆ ਤੇਰੇ ਕੋ, ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ, ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ? ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਆ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਨਹੀਂ ਯਾਰ ਬਾਬੇ ਤਲਾਸ਼ੀ ਲੈ ਹੁਣੇ ਨਿਕਲ ਆਉਣਾ ਯਾਰ, ਗੱਲ ਕਰਦੀ
ਨਹੀਂ ਤਲਾਸ਼ੀ ਲਓ ਯਾਰ,
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ। ਮੈਂ ਨਾ ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ, ਮੈਂ
ਹੈਗਾ ਲੈ ਨੂੰ ਹੁਣੇ ਬੜਾ ਉਹ ਗੱਲ ਕਰਦੀ ਆ।
ਵੇਚਦਾ ਵਾ।
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਆਹ ਕੱਢ ਕੇ ਵਿਖਾ, ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ, ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ, ਵੀਰ ਜੀ ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ। ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ ਛੱਡ ਛੱਡ ਦੇ ਹੁਣ।
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ, ਕੱਢ ਕੇ ਵਿਖਾ,
ਮੈਂ ਲਾਉਣਾ ਵਾ
ਇਹਨਾਂ ਕੋਲ ਚਿੱਟਾ ਹੀ ਹੈਗਾ
ਵੀਰ ਜੀ, ਮੈਂ ਲਾਉਣਾ ਵਾ।
ਲਾਉਣਾ ਰੇ ਯਾਰ।
ਕੱਢ ਕੇ ਵਿਖਾ,
ਸਾਹਮਣੇ ਮਾਰ।
ਪ੍ਰਧਾਨ ਹੈ, ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਕੱਢ ਕੇ ਵਿਖਾ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, ਦੋ ਮਿੰਟ ਖਲੋਇਆ।
ਚੱਲ ਨਿਕਲਿਆ ਕਿ ਨਹੀਂ?
ਗਲਤ ਕਰ, ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ, ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਹੋ ਜੇ,
ਛੱਡੋ, ਚੱਲ ਜਾਓ
ਵੇਖ ਲਾ ਭਾਜੀ, ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ।
ਹੁਣ ਤੁਹਾਡੇ ਕੋਲ ਕੀ ਹੈਗਾ ਵਾ?
ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ।
ਨਹੀਂ ਵੇਚਦਾ।
ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ।
ਵਿਖਾ ਸਮਾਨ ਵਿਖਾ। ਆ
ਕਿੰਨਾ ਵਾ ਇਹ?
ਇਹ ਥੋੜਾ ਜਿਹਾ ਪੰਜ ਸੌ ਦਾ ਖੋਲ ਕੇ ਕੀ ਦਿਖਾ ਲੈਣਾ।
ਖੋਲ ਕੇ ਵਿਖਾ,
ਚਲੋ ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ।
ਖੋਲ ਕੇ ਵਿਖਾ, ਖੋਲ ਕੇ ਵਿਖਾ।
ਹਾਂਜੀ,
ਤੂੰ ਵੇਚਿਆ ਨਹੀਂ ਸਮਾਨ,
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਗਿਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾ।
ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ।
ਲਵਲ
ਆਖੋ ਬਾਬਾ ਜੀ ਮੈਂ ਪੀਣਾ ਵਾ, ਠੀਕ ਹੈ,
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਏ ਕੰਮ ਕਰ।
ਹੈਂ
ਠੀਕ ਹੈ।
ਵੇਚਦਾ ਨਾ,
ਕੀ ਕਰਦਾ ਤੁਸੀਂ ਜਾਣਦੇ ਹੋ?
ਜ਼ਰੂਰ।
ਨਹੀਂ ਵੀਰ ਦੱਸੀ ਵੀਰ,
ਨਹੀਂ ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ।
ਕੀ ਹੋਇਆ ਕੀ ਅੱਜ ਕੀ ਹੋਇਆ?
ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਵੇਚਦਾ ਕਿ ਨਹੀਂ? ਇਹ ਚਿੱਟਾ ਵੇਚਦਾ ਕਿ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ, ਇਹ ਗੱਲ ਗਲਤ ਆ। ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ।
ਜੇ ਮੇਰੇ ਮ- ਇਹਨੂੰ ਮੈਂ ਅੱਜ ਤੋਂ ਪੰਜ ਮਹੀਨੇ ਪਹਿਲਾਂ, ਇਹ ਪੀਂਦਾ ਵਾ, ਹੁਣ ਵੀ ਪੀਂਦਾ।
ਹਾਂ,
ਤੂੰ ਨਹੀਂ ਬਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਬਾ ਤੂੰ ਪੀਂਦਾ ਵਾ?
ਆਖੇ ਵੇਚਦਾ ਵਾ।
ਨਹੀਂ ਬਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਤੂੰ? ਨਹੀਂ ਬਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਬਾਦੀਆਂ। ਆ ਚੱਲ ਆ, ਚੱਲ ਆ।
ਓਏ ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ ਜੇ।
ਇਹ ਪੀਂਦਾ ਵਾ ਭਾਜੀ।
ਠੀਕ ਆ ਜੀ।
ਇਹਦੇ ਇਹਦੇ ਕੋਲ ਤਾਂ ਮੌਜੂਦ ਆ ਇੱਥੇ।
ਨਹੀਂ ਭਾਜੀ, ਨਾ।
ਤੂੰ ਵੀ ਪੀਣਾ ਵਾ?
ਹੈਂ?
ਤੁਸੀਂ ਵੀ ਪੀਂਦੇ?
ਉਹ ਨਹੀਂ,
ਇੱਧਰ ਕਦੋਂ ਪੀਣਾ ਇਹ?
ਨਹੀਂ, ਹੁਣ ਨਹੀਂ ਮੈਂ ਨੀ ਪੀਂਦਾ।
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਂਦਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਬਾਦੀਆਂ ਇਹ।
ਹਾਂ ਹਾਂ
ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਹਾਂ।
ਤੂੰ ਮੈਨੂੰ ਉਸੇ ਕੋਲ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਂਦਿਆ ਹਾਂ, ਮੈਂ ਕਿਉਂ ਫੜਾਂ?
ਨਹੀਂ, ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ ਮੈਂ ਤੈਨੂੰ
ਮੈਂ ਤਾਂ ਸਵਾਰੀ ਲੈ ਕੇ ਆਉਂਦਿਆ।
ਤੁਸੀਂ ਗੁ- ਤੁਸੀਂ ਗੁਰਸਿੱਖ ਹੋ
ਫੜਿਆ ਕਿ ਨਹੀਂ?
ਮੈਂ ਵੀਰ ਜੀ ਗੁਰਸਿੱਖ ਹਾਂ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ ਜਿਹਾ ਕੰਮ?
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ।
ਲੂਟਰ ਇਹ ਵੀ ਜੇਬ 'ਚ।
ਹਾਂ, ਲੜਾਈ ਕਿਸ ਗੱਲ ਦੀ ਆ?
ਠੀਕ ਹੈ, ਚਲੋ। ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ।
ਹਾਂ ਹਾਂ ਹਾਂ
ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਮਹੱਲੇ ਗਿਆ ਹਾਂ ਮੈਂ। ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਹਾਂ। ਅੱਛਾ,
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਇਹ ਚਿੱਟਾ ਵੇਚਦਾ।
ਕੀ ਦੱਸੋ ਜੀ।
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ।
ਹਾਂ,
ਇਹਦਾ ਉੱਥੇ ਕੰਮ ਕੀ ਸੀ ਇਹਦਾ?
ਕੀ ਲੈਣ ਗਿਆ ਹਾਂ?
ਪੁੱਛੋ ਇਹਨੂੰ ਭਾਜੀ, ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ ਨਾ।
ਕਿੰਨੇ ਮਹੀਨੇ ਦੀ ਗੱਲ ਆ? ਮੈਂ ਕਿਸੇ ਬੰਦੇ ਨਾਲ ਕਿਸੇ ਬੰਦੇ ਨਾਲ ਗਿਆ ਹਾਂ?
ਦੱਸ ਜਵਾਬ ਦੇ, ਕਿਹੜੇ ਬੰਦੇ ਦੇ ਨਾਲ ਗਿਆ ਹਾਂ? ਦੱਸ, ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਕਿਸੇ ਬੰਦੇ ਨਾਲ ਗਿਆ ਹਾਂ? ਕਿਸੇ ਬੰਦੇ ਨਾਲ ਤੂੰ ਉਸੇ ਕਰਦਾ ਹਾਂ?
ਹੈਂ, ਮੇਰਾ ਘਰ ਉਹ ਉੱਥੇ, ਮੇਰਾ ਘਰ ਹੀ ਉਹ।
ਤੂੰ ਉਸੇ ਕਰਦਾ ਹਾਂ? ਇੱਥੇ ਤੇਰਾ ਘਰ ਦੇ ਪਰਾਂ ਵਾ, ਸੜਕ ਤੋਂ ਵਾ।
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਰੋਜ਼ ਦਾ ਰੋਜ਼ ਦਾ ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ, ਮੈਂ ਪੰਜ ਸੌ ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਹਾਂਜੀ, ਤੁਸੀਂ ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ।
ਹਾਂ ਹਾਂ, ਤੁਸੀਂ ਕਿਉਂ ਫੜਿਆ ਇਹਨੂੰ?
ਹਾਂਜੀ
ਕਿਉਂ ਮਾਰਿਆ?
ਚਿੱਟਾ ਵੇਚਦਾ ਇਹ ਵੀ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ,
ਹਾਂ,
ਭਾਜੀ, ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਤੂੰ ਛੱਡ।
ਲੜਾਈ ਚਿੱਟੇ ਦੀ ਆ।
ਨਹੀਂ, ਚਿੱਟੇ ਦੀ ਨਹੀਂ ਆ।
ਹਾਂ
ਇਹਨਾਂ ਭਾਜੀ ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ
ਹਾਂ
ਖੋਏ ਕਈ ਵਾਰ ਚਿੱਟਾ ਖੋਇਆ ਤੇਰੇ ਕੋਲ।
ਬਾਈ ਭਾ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ ਇਹਨਾਂ ਇੱਕ ਛੁਰੀ ਰੱਖੀ,
ਚਿੱਟਾ ਵੇਚਣ ਡਿਆ ਸੀ।
ਹਾਂ
ਛੇ ਸੱਤ ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ,
ਕਿਹੜੀ ਸੂਈ ਰੱਖੀ ਝੂਠੀ ਝੂਠੀ
ਹਾਂ,
ਝੂਠੀ ਬੋਲੀ ਜਾਂਦਾ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ।
ਕੀ ਕਾਰਵਾਈ ਹੋਈ ਉੱਤੇ?
ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ? ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ ਸੀ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਪਤਾ ਜੇ ਕਿੱਥੋਂ ਦੇ ਜੇ ਤੁਸੀਂ,
ਕੌਣ ਨਹੀਂ ਜਾਣਦਾ ਭਾਈ?
ਹਾਂ,
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਮੈਨੂੰ ਨਹੀਂ ਪਤਾ।
ਅੱਛਾ, ਫੇਰ ਅੱਜ ਕਿਉਂ ਲੜੇ?
ਠੀਕ ਹੈ, ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਜੀ।
ਕਿਦੋਂ ਮਾ ਕਿੱਥੇ ਕਦੋਂ ਮਾਰਿਆ ਇਹ? ਕਿੱਥੇ ਮਾਰਿਆ, ਕਿੱਥੇ ਜੀ ਇਹਨਾਂ ਨੇ ਤੁਹਾਨੂੰ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਦੋ ਮਿੰਟ ਇੱਥੇ ਖਲੋ ਜਾਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਵੀਰ ਜੀ,
ਵੇਖੋ, ਕੋਈ ਗੱਲ ਨਹੀਂ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ,
ਆਟੋ ਸਾਈਡ ਤੇ ਕਰਨ ਦਿਓ ਵੀਰ ਜੀ।
ਬਾਬਾ ਜੀ ਰੁਕੋ ਇੱਥੇ,
ਓ ਵੀਰ ਜੀ, ਓ
ਇੱਥੇ ਆਓ, ਇੱਥੇ ਬਾਬਾ ਜੀ। ਇੱਕ ਇਸ ਤਰ੍ਹਾਂ ਨੁਕਸਾਨ ਹੋਣਾ ਵਾ, ਦੇਖੋ।
ਜਾਣ ਦੋ।
ਮੈਂ ਸੱਚ ਦੱਸਣ ਡਿਆ।
ਹਾਂ, ਇੱਥੇ ਖਲੋ ਜਾਓ, ਭੱਜਣ ਦੀ।
ਆਹੋ, ਸੱਚ ਦਾ ਆਹ ਮੈਂ ਦਰਖਾਸਤ ਦਿੱਤੀ ਇਹਨਾਂ ਦੇ।
ਭੱਜਣਾ ਕਿਹੜੀ ਗੱਲੋਂ?
ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ ਆ ਵੀ ਮੇਰਾ ਗੁਆਂਢੀ ਹੈ।
ਤੂੰ ਤੇਰੀ ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ,
ਜਾਈ ਨਾ ਹੁਣ
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ,
ਨਹੀਂ ਨਹੀਂ, ਮੁੜ ਕੇ ਫਿਰ ਤੁਹਾਡੇ ਘਰੋਂ ਚੁੱਕਣਗੇ, ਤੁਹਾਨੂੰ ਫਾਇਦਾ ਕੀ? ਇੱਥੇ ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਕੋਈ ਨਹੀਂ, ਕੋਈ ਚੱਕਰ ਨਹੀਂ। ਜੇਬ 'ਚ ਜਿਹੜਾ ਸਮਾਨ ਹੀ ਉਹ ਫੜਾਤਾ ਇਹਨੇ ਖਰੇ ਕੇ।
ਨਹੀਂ ਨਹੀਂ, ਇਹਦੇ ਕੋਲ ਹੀ ਆ।
ਕਿਹਨੂੰ ਫੜਾਤਾ ਵੀਰ ਜੀ?
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ,
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ? ਕਿਹੜੇ ਬੰਦੇ?
ਫੜਾ ਕਾ ਦਿੱਤਾ? ਕੈਮਰੇ 'ਚ ਰਿਕਾਰਡ ਆ।
ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਹੀ ਰਹਿਣਾ ਇਹਨੇ, ਕਿਤੇ ਭੱਜ ਜਾਣਾ ਵਾ।
ਕੋਈ ਨਹੀਂ।
ਇੱਥੇ ਖਲੋ ਜਾ, ਇੱਥੇ ਇੱਥੇ ਆ ਉੱਥੇ ਨਹੀਂ ਜਾਂਦਾ ਚਲਾ ਨਹੀਂ ਨਹੀਂ, ਭੱਜ ਕੇ ਜਾਣਾ ਕਿਤੇ ਉਹ ਆਟੋ ਰਾਇਣਾ ਇੱਧਰ ਮੁੜ ਕੇ ਪੁਲਿਸ ਆ ਗਈ ਉੱਥੇ।
ਵੀਰ ਜੀ। ਮੇਰਾ ਆਟੋ ਉੱਥੇ ਆ ਜਾਓ, ਉੱਥੇ ਆ ਜਾਓ, ਆਟੋ ਆ ਮੇਰਾ।
ਪੁਲਿਸ ਮੈਂ
ਆ ਫੜੀ ਇਹਨੂੰ ਜਾ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਕਿੰਨੇ ਆ ਤੇਰੇ? ਪੰਜ ਸੌ ਰੁਪਇਆ ਆਇਆ।
ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ? ਮੈਨੂੰ?
ਤੈਨੂੰ ਮੁੰਡਿਆਂ ਨੇ ਫੜਾਇਆ ਨੀ? ਪੈਸੇ ਫੜਾ ਕੇ ਤੇ ਰੇਂਜ ਚ ਲਿਆਂਦਾ ਤੈਨੂੰ।
ਉਹ ਕਿਹੜੇ ਮੁੰਡੇ ਨੇ ਪੰਜ ਸੌ ਫੜਾਇਆ?
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਚਿੱਟਾ ਏਜੰਟ ਫੜਾਤਾ ਹੀ।
ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ ਦੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ
ਸਭ ਕੁਝ ਬਗੇਗਾ, ਨੰਬਰਾਂ ਦਾ ਨੋਟ ਨੰਬਰ ਵੀ ਦੱਸਾਂਗੇ ਤੈਨੂੰ।
ਵੀਰ ਜੀ।
ਸਭ ਕੁਝ ਬਗੇਗਾ ਇਹ ਮੈਂ
ਇਹਨੂੰ ਫਲਾਈਟ ਤੋਂ ਲਾ ਦੇ, ਫੋਨ ਆ
ਝੂਠ ਦੀ ਭੈਣ ਨੂੰ ਨਾ ਜਾਈ ਜਾ ਮੁੰਡਿਆ।
ਭੱਜਣ ਨਹੀਂ ਦੇਣਾ ਵੀ, ਭੱਜਣ ਨਹੀਂ ਦੇਣਾ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ ਬੰਨਣਾ ਕਿਹੜੀ ਗੱਲੋਂ? ਮੈਂ ਕੋਈ ਚੋਰੀ ਕੀਤੀ?
ਦੱਸ।
ਮੈਂ ਕੋਈ ਬੰਦਾ ਫੜਿਆ?
ਆਹ
ਬੰਨ ਇਹਨੂੰ ਨਹੀਂ ਛੱਡ।
ਉਹ ਤੇ ਪਰੇ, ਉਹ ਪਰੇ ਥਾਂ ਕਰ, ਉੱਥੇ ਥਾਂ ਕਰ।
ਰੇ ਵੀ ਲਾਉਂਦੇ ਕਿਹੜਾ ਚੰਗੇ।
ਆਇਆ ਮੰਗੇ ਆ ਬੈਂਚ ਦੇ ਬਾਹਰ, ਆ ਬੈਂਚ ਦੇ ਬਾਹਰ, ਬੈਂਚ ਦੇ ਸੱਚਾਈ ਮੈਂ ਦੱਸਤੀ ਆਪਣੀ। ਆਇਆ ਆ ਮੋਟੇ, ਆਇਆ ਬਹਿ ਬਹਿ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਸਰ ਮੈਂ ਮੇਰੇ ਪਾਣੀ ਮੈਨੂੰ ਛੱਡ
ਤੂੰ ਭੱਜ ਨਹੀਂ ਲਾਣਾ।
ਆਫ ਕਰ ਤੂੰ ਲਗਾ।
ਸਮਾਨ ਨਹੀਂ ਹੈਗਾ, ਆ ਵੇਖੋ। ਨਹੀਂ ਚੜ੍ਹ ਜੇ ਆਟੋ 'ਚ ਨਹੀਂ ਚੜ ਕੇ ਆਇਆ ਮੈਂ। ਨਹੀਂ ਆ ਵੀਰ ਜੀ ਲੈਟਰ ਪੰਨੀ ਆ ਮੇਰੇ।
ਇਹਦੇ ਕੋਲ ਇਹਨੇ ਇਹ- ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਨਹੀਂ ਵੀਰ ਜੀ, ਤੁਸੀਂ ਇੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ
ਮੁਲਾਜ਼ਮ ਹੋਣੇ, ਉਹਨਾਂ ਬੁਲਾ ਲਈਏ।
ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ
ਨਹੀਂ ਨਹੀਂ, ਇਸ਼ਾਰਾ ਕਰ ਰਹੀ ਤੇ ਤੂੰ ਆ ਜਾਣੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ। ਇਹ ਉਹਨੇ ਨਹੀਂ ਭਾਜੀ, ਲੱਗ ਗਿਆ ਪਤਾ।
ਕੁਛ ਨਹੀਂ ਭਾਜੀ, ਮੇਰੇ ਪੈਸੇ ਆ, ਪੈਸੇ ਆ।
ਇਹਦੇ ਕੋਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ ਲੜਨਾ, ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਐਵੇਂ ਪਿਆ ਐਵੇਂ ਝੂਠੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ, ਮੈਂ ਸਜ਼ਾ ਕੱਟ ਆਇਆ ਵਾਂ, ਸਜ਼ਾ ਮੈਂ ਕੱਟ ਆਇਆ ਵਾਂ। ਉਦੋਂ ਬਾਅਦ ਆਣ ਕੇ ਮੈਂ ਕੋਈ ਕੰਮ ਨਹੀਂ ਕੀਤਾ, ਠੀਕ ਹੈ। ਮੈਂ
ਟੈਂਪੂ ਦੇ ਟੈਂਪੂ ਵਾਲਾ ਟੈਂਪੂ ਵਾਲਾ ਟੈਂਪੂ ਵਾਲਾ ਨਾ ਸਰਦਾਰ ਸਮਾਨ ਵੇਚਦਾ ਨਹੀਂ ਵੇਚਦਾ?
ਉਹ ਵੇ ਸ਼ਾਹ।
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਟੋ ਲੱਗਾ
ਪਿੱਛੇ ਵਾਲਾ, ਪਿੱਛੇ ਵਾਲਾ ਇਹ ਦੂਜਾ ਕੀ ਨਾਲ ਲੈਂਦਾ ਜੇ
ਦੋ ਮੁੰਡੇ ਹੋਰ ਆਏ।
ਭਾਜੀ? ਐਵੇਂ ਝੂਠ ਮਾਰੀ ਜਾਂਦੇ ਜੇ। ਕਿਹੜੇ ਦੋ ਮੁੰਡੇ ਸੀ ਮੇਰੇ ਨਾਲ?
ਕੋਈ ਨਾ ਪੁੱਛ ਲੈਂਦੇ।
ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ। ਮੈਂ ਇਹਨਾਂ ਤੋਂ ਡਰਦਾ ਭੱਜਿਆ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ?
ਕੋਈ ਗੱਲ।
ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਜੇ ਮੈਂ ਫੋਨ ਕੀਤਾ ਕਿਸੇ ਨੂੰ?
ਜਿਹੜੇ ਜਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ ਹੈ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ। ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ? ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ ਤੇ। ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਹੀ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ।
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ?
ਕੌਣ ਪੀ ਵੇਚਦਾ ਵਾ?
ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਹੈਂ, ਚਲ ਆ ਗੱਡੀ 'ਚ ਬਹਿ, ਚਲ ਆ।
ਸ਼ੁਰੂ ਕਈ ਕੋ ਲੈਣ ਗਏ ਆ, ਪੈਸੇ ਲੈ ਕੇ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ। ਭਾਜੀ ਮੈਂ ਪੀਣਾ ਹਾਂ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਹੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ, ਗੱਡੀ 'ਚ ਬਹਿ।
ਤੇ ਉਹਨਾਂ ਨੂੰ ਉਹ ਬਾਈਕ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਹੈ, ਜਿਹੜੀ ਜੇਬ ਚੋਂ ਸਮਾਨ ਕੱਢ ਕੇ।
ਮੈਂ ਮੈਂ ਮੇਰੇ ਬਹਿਣ ਦੀ ਲੋੜ ਤੇ ਨਹੀਂ।
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਪੁਲਿਸ।
ਚੱਲ ਚੱਲ ਜਾ ਜਾ, ਬਹਿ ਜਾ।
ਚੱਲ ਬਹਿ ਜਾਓ ਇੱਥੇ ਵਿਚਕਾਰ ਬਹਿ।
ਮੇਰੀ ਗੱਲ ਸੁਣੋ ਭਾਜੀ।
ਹਾਂ
ਸਾਰੇ ਬੜਾ ਸ਼ਾਤਰ ਜੇ, ਨਾਲ ਇੱਕ ਜਣਾ
ਆ ਬਹਿ ਬਹਿ ਜਾ, ਬਹਿ ਜਾ ਨਾਲ, ਕੋਈ ਕੋਈ ਗੱਲ ਸ਼ਾਤਰ ਕਿੱਦਾਂ।
ਸਹੀ ਗੱਲ ਆ।
ਇੱਕ ਜਣਾ ਬਹਿ ਜਾਓ, ਇੱਕ ਜਣਾ ਬਹਿ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਖਰਾਬ ਕਰਦਾ।
ਇੱਧਰ ਆ ਜਾ, ਇੱਧਰ।
ਮੋਬਾਈਲ ਵੀ ਗਹਿਣੇ ਪਿਆ ਸ਼ੇਰੂ, ਮੇਰਾ ਮੋਬਾਈਲ ਵੀ ਗਹਿਣੇ ਪਿਆ ਕੋ।
ਆ ਲਿਆ ਮੈਂ
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੋ ਕਰ ਦੇ। ਮੈਂ ਵੀ ਇਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ।
ਤੁਸੀਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਕਿੱਥੇ ਚੌਂਕੀ? ਉਹ ਦਰਖਾਸਤ ਦਾ ਕੀ ਬਣਿਆ?
ਮੈਂ ਲਿਆ ਹੀ ਨਹੀਂ ਇਹਨਾਂ ਕੋਲ ਪੰਜ ਸੌ ਰੁਪਇਆ।
ਉਹ ਮੁੰਡੇ ਕੋ ਫੜਿਆ ਯਾਰ ਇਹਦੇ ਕੋਲੋਂ ਨਿਕਲਣਾ ਨਿਕਲਣਾ ਕੋਲੋਂ।
ਮੈਂ ਲਿਆ ਹੀ ਨਹੀਂ ਕਿਸੇ ਕੋਲ ਪੰਜ ਸੌ ਰੁਪਇਆ, ਕਿਸੇ ਕੋਲ ਫੜਿਆ ਨਹੀਂ। ਇੱਕ ਪੰਜ ਸੌ ਦਾ ਨੋਟ ਆ ਮੇਰੇ ਕੋਲ, ਬਾਕੀ ਸੌ ਸੌ ਦੇ ਵੀਹ ਵੀਹ ਦੇ ਨੋਟ ਹੀ।
ਬਸ ਉਹ ਇੱਕੋ ਪੰਜ ਸੌ ਦਾ ਨੋਟ ਰਹਿ ਗਿਆ, ਪੰਜ ਸੌ ਦਾ ਨੋਟ ਨਿਕਲ ਆਇਆ ਨਾ।
ਐਵੇਂ ਐਵੇਂ ਕਿਹੜੀ ਗੱਲ?
ਮੈਂ ਨਹੀਂ ਵੇਖਿਆ, ਮੈਂ ਨਹੀਂ ਵੇਖਿਆ।
ਇਹ ਵੀ ਤੈਨੂੰ ਮੈਂ ਦੱਸ ਦੇਣਾ ਕਿਹੜੇ ਬੰਦੇ ਕੋਲ ਪੰਜ ਸੌ ਦਾ ਫੜ ਕੇ ਲਿਆ। ਮੈਂ ਵੀ ਦੱਸ ਦੇਣਾ ਕਿਤੇ ਖਾਦ ਲਾ ਕੇ ਆਇਆ, ਜਿਹਦੇ ਕੋਲ ਪੰਜ ਸੌ ਦਾ ਨੋਟ ਲੈ ਕੇ ਆਇਆ, ਤੈਨੂੰ ਉਹਦੇ ਘਰ ਲੈ ਜਾਊਂਗਾ।
ਵਿਚਾਰੇ ਤੈਨੂੰ ਪੰਜ ਸੌ ਨੋਟ ਦੇ ਤੈਨੂੰ ਖਾ
ਖਲੋਇਆ, ਤੈਨੂੰ ਮੈਂ ਦੱਸ ਦਿੰਦਾ ਵਾ, ਤੈਨੂੰ ਘਰ ਲੈ ਜਾਊ ਉਹਦੇ ਜਿਹਦੇ ਕੋਲ ਮੈਂ ਖਾਦ ਲਾ ਕੇ ਆਇਆ ਵੀਰੇ, ਤੇ ਜਿਹਦਾ ਪੰਜ ਸੌ ਦਾ ਨੋਟ ਲਾ।
ਗਿਆ ਤੇਰੀ ਖਾਦ ਖਾਦ ਲੱਥਦੀ ਅੱਜ ਤੇਰੀ।
ਹਾਂਜੀ, ਨਹੀਂ ਵੀਰ ਜੀ, ਕੁਛ ਨਹੀਂ ਫੜਿਆ ਮੇਰੇ ਕੋਲ, ਕੁਛ ਵੀ ਨਹੀਂ ਫੜਿਆ।
ਕੀ ਸਮਾਨ ਨਿਕਲਿਆ ਉਹ ਪੁੱਛੋ ਕੈਮਰਾਮੈਨ।
ਮੈਂ ਭਾਜੀ ਪੀਣਾ ਪੀਣਾ ਮੈਂ ਪੀਣਾ ਹਾਂ ਮੈਂ।
ਉਹ ਬਿੱਲਿਆ
ਵੇਖਿਆ ਨੂੰ ਬਗ ਪਿਆ ਪੀਣਾ, ਅੱਗੇ ਕਹਿੰਦਾ ਮੈਂ ਕਰਦਾ ਕੁਛ ਨਹੀਂ।
ਨਹੀਂ ਬੋਲ ਮੇਰੇ।
ਇਹਦੀ ਗੱਲ ਹੋਈ ਭਰਾ।
ਬੰਦ ਕਰ।
ਬੰਟੀ।
ਨਹੀਂ ਨਿਕਲਿਆ ਵਿੱਚੋਂ ਕੋਈ।
ਨਹੀਂ ਨਿਕਲਿਆ ਲੈ ਜਾਓ। ਚੰਗਾ ਹਰ ਕੋਈ ਨਾ ਸੋਚ ਲਾਇਆ ਹੁਣ।